ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਟਰੈਕਟਰ ਮਾਰਚ ਅੱਜ ਪੰਦਰਾਂ ਅਗਸਤ ਤੇ ਕੱਢਿਆ ਜਾ ਰਿਹਾ ਹੈ, ਜਿਸ ਦੇ ਤਹਿਤ ਟਰੈਕਟਰ ਮਾਰਚ ਕਈ ਦਰਜਨ ਦੇ ਕਰੀਬ ਟਰੈਕਟਰ ਨੇ ਜੋ ਉਹ ਇੱਥੇ ਤੱਕ ਲਿਆਓ। ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਟਰੈਕਟਰ ਨੂੰ ਉਰੇ ਖੜਾ ਲੈ ਵੀਰ। ਟਰੈਕਟਰ ਮਾਰਚ ਵੱਡੀ ਗਿਣਤੀ ਦੇ ਵਿੱਚ ਚਮਕੌਰ ਸਾਹਿਬ ਪਹੁੰਚ ਚੁੱਕੇ ਨੇ, ਜਿਨ੍ਹਾਂ ਵੱਲੋਂ ਹੁਣ ਇੱਥੇ ਇੱਥੇ ਖੜਾ ਲਾ ਬਾਈ, ਬੰਦ ਕਰ ਦੇ, ਬੰਦ ਕਰ ਦੇ, ਥੱਲੇ ਲਾ ਲਿਆ। ਟਰੈਕਟਰ ਮਾਰਚ ਜੋ ਕਿ ਇੱਥੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਭਾਰਤੀ ਕਿਸਾਨ ਯੂਨੀਅਨ ਖੋਸਲ। ਲਾਈਵ ਤਸਵੀਰਾਂ ਅੱਜ ਸਾਡੇ। ਬਸ ਇੱਥੇ ਖੜਾ ਲਓ, ਬਸ ਬਸ ਖੜਾ ਲਾ ਬਾਈ, ਇੱਥੇ ਖੜ ਜਾਓ, ਬੁਲਾ ਲਓ। ਇਕੱਠ ਕਾ ਉਰੀ ਦਿਖ ਜਾਣਾ। ਟਰੈਕਟਰ ਲਾਈਵ ਤਸਵੀਰਾਂ, ਵੱਡੀ ਗਿਣਤੀ ਵਿੱਚ ਟਰੈਕਟਰ ਜੋ ਕਿ ਇੱਥੇ ਪਹੁੰਚ ਚੁੱਕੇ ਨੇ, ਜਿਨ੍ਹਾਂ ਵੱਲੋਂ ਉਹ ਆ ਹੈਗਾ ਉਹ ਬੈਂਦਰ ਕਿਆ ਕਰ ਰਿਹਾ ਹੁਣ ਤੁਸੀਂ ਦੱਸੋ। ਦੇਖ ਸਕਦੇ ਹੋ
ਕੁਝ ਕਾਲੀਆਂ ਕਾਪੀਆਂ ਨੂੰ ਅੱਗ ਲਾਉਣੀ ਹੈ, ਸਾੜਨਾ ਹੈ। ਉਹਨਾਂ ਦੇ ਵਾਸਤੇ ਆਪਾਂ ਇੱਥੇ ਚੌਂਕ ਤੇ ਇਕੱਠੇ ਹੋਈਏ, ਟਰੈਕਟਰਾਂ ਨੂੰ ਬੰਦ ਕਰਕੇ ਸਾਈਡ ਤੇ ਲਾ ਕੇ ਥੱਲੇ ਆਉਣ ਦੀ ਕਿਰਪਾਲਤਾ ਕਰੋ ਜੀ।
ਟਰੈਕਟਰ ਪਹੁੰਚ ਚੁੱਕੇ ਨੇ, ਜਿਨ੍ਹਾਂ ਵੱਲੋਂ ਇੱਥੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਭਾਰਤੀ ਕਿਸਾਨ ਯੂਨੀਅਨ ਖੋਸਾ ਤੇ ਸੂਬਾ ਮੀਤ ਪ੍ਰਧਾਨ ਜੁਝਾਰ ਸਿੰਘ ਗਧਰਾਮ ਦੀ ਅਗਵਾਈ ਦੇ ਵਿੱਚ ਇਹ ਟਰੈਕਟਰ ਮਾਰਚ ਜੋ ਚਮਕੌਰ ਸਾਹਿਬ ਕੱਢਿਆ ਜਾ ਰਿਹਾ ਤੇ ਕੇਂਦਰ ਸਰਕਾਰ ਵੱਲੋਂ ਬਣਾਏ ਕਾਨੂੰਨਾਂ ਦੀਆਂ ਕਾਪੀਆਂ ਨੂੰ ਇੱਥੇ ਸਾੜਿਆ ਜਾਵੇਗਾ। ਵੱਡਾ ਇਕੱਠ ਜੋ ਕਿ ਟਰੈਕਟਰਾਂ ਦਾ ਇੱਥੇ ਪਹੁੰਚ ਹੋ ਚੁੱਕਿਆ, ਜਿਸ ਦੇ ਲਈ ਇੱਥੇ ਤੁਸੀਂ ਤਸਵੀਰਾਂ ਤੋਂ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ, ਕਈ ਦਰਜਨ ਦੇ ਕਰੀਬ ਟਰੈਕਟਰ ਕਤਲਗੜ੍ਹ ਸਾਹਿਬ ਨੂੰ ਜਾਂਦੇ ਰੋਡ ਜੋ ਕਿ ਮੇਨ ਚੌਂਕ ਹੈ ਮੋਰਿੰਡਾ ਵੇਲਾ, ਜਿੱਥੇ ਕਿ ਇਹ ਟਰੈਕਟਰ ਦੀਆਂ ਕਾਪੀਆਂ ਟਰੈਕਟਰਾਂ ਮਾਰਚ ਤੇ ਕੱਢਿਆ ਜਾਣਾ, ਜਿਸ ਦੇ ਤਹਿਤ ਹੁਣ ਇਹਨਾਂ ਨੇ ਸੰਵਿਧਾਨ ਦੇ ਕਾਨੂੰਨ ਦੀਆਂ ਕਾਪੀਆਂ ਨੂੰ ਫੂਕਣਾ, ਜਿਸ ਦੇ ਤਹਿਤ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਕਾਨੂੰਨ ਦੀਆਂ ਕਾਪੀਆਂ ਫੂਕੀਆਂ ਜਾਣੀਆਂ।
ਲਾਈਵ ਤਸਵੀਰਾਂ। ਉਹ ਉੱਥੇ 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 ਲਾਓ ਕਰੋ।
ਆਜ਼ਾਦੀ ਦਾ ਨਿੱਘ ਬਣ ਰਿਹਾ ਹੈ, ਉੱਥੇ ਹੀ ਸਮੂਹ ਦੇਸ਼ ਭਰ ਦੀਆਂ ਸੰਘਰਸ਼ੀਲ ਕਿਸਾਨ ਜਥੇਬੰਦੀਆਂ ਅਤੇ ਉਹਨਾਂ ਦੇ ਆਗੂ ਕਿਸਾਨ ਸੰਘਰਸ਼ੀਲ ਯੋਧਿਆਂ ਨਾਲ ਰਲ ਕੇ ਅੱਜ ਦੇ ਦਿਨ
ਲਾਈਵ ਤਸਵੀਰਾਂ। ਬੰਦ ਕਰ ਦੇ ਬਾਈ, ਮੈਕ ਬੰਦ ਕਰ ਦੇ, ਉਹ ਬੰਦ ਕਰ ਦੇ ਬਾਈ ਯਾਰ।
ਸੱਤ ਸੌ ਤੋਂ ਵੱਧ ਜਾਨਾਂ ਗਈਆਂ ਸੀਗੀਆਂ, ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਅਤੇ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਵੱਲੋਂ ਕੀਤੀ ਗਈ ਵਾਅਦਾ ਖਿਲਾਫੀ ਅਤੇ ਹੋਰ ਲੋਕ ਮਾਰੂ ਕਾਲੇ ਬਿੱਲਾਂ ਨੂੰ ਅਸੀਂ ਹੁਣ ਇੱਥੇ ਜਿਹੜਾ ਇਹ ਅੱਗ ਲਾਵਾਂਗੇ। ਉਹ ਸਾਰੇ ਕਿਸਾਨ ਵੀਰ ਜਿਹੜੇ ਇਸ ਮਾਰਚ ਵਿੱਚ ਹਿੱਸਾ ਲੈ ਰਹੇ ਹਨ, ਟਰੈਕਟਰਾਂ ਤੋਂ ਉੱਤਰ ਕੇ ਆਣ ਕੇ ਅੱਗੇ ਆਉਣ ਦੀ ਕਿਰਪਾਲਤਾ ਕਰੋ ਜੀ।
ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ।
ਲੋਕ ਮਾਰੂ ਨਵੇਂ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕ ਮਾਰੂ ਨਵੇਂ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਗੋਦੀ ਮੀਡੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੇਂ ਬਣਾਏ ਗਏ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕ ਮਾਰੂ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਲਾਓ ਅੱਗ, ਲਾਓ ਅੱਗ।
ਪਿੱਛੇ ਹੋ ਜਾਣੇ ਸਾਰੇ ਆਉਂਦੇ ਤਸਵੀਰ।
ਬਾਈ ਤੂੰ ਪਿੱਛੇ ਹੋ ਜਾ।
ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, ਕੇਂਦਰ ਸਰਕਾਰ
ਆਧਾਰ ਕਾਰਡ ਫੂਕੀ ਜਾਂਦੇ ਆ।
ਕਿਸਾਨ ਏਕਤਾ।
ਹੋ ਜਾਓ ਪਿੱਛੇ ਨੂੰ ਜੀ। ਜੁਝਾਰ ਸਿੰਘ ਜੀ, ਆ ਜਾਓ ਅੱਗੇ ਨੂੰ। ਜੁਝਾਰ ਸਿੰਘ ਜੀ, ਅੱਜ ਤੁਸੀਂ ਟਰੈਕਟਰ ਮਾਰਚ ਤੇ ਕਾਨੂੰਨ ਦੀਆਂ ਕਾਪੀਆਂ ਫੂਕੀਆਂ, ਇਹ ਕਿਹੜੇ ਕਾਨੂੰਨ ਨੇ, ਕਿਸ ਸੰਬੰਧ 'ਚ ਫੂਕੀਆਂ ਗਈਆਂ?
ਸੈਂਟਰ ਸਰਕਾਰ ਨੇ ਜੋ ਕਿਹਾ ਸੀ ਕਿ ਧਾਰਾਵਾਂ 'ਚ ਬਦਲੀ ਕਰ ਰਹੇ ਆ, ਉਹ ਬਦਲੀ ਦੇ ਨਾਂ ਤੇ ਇਹਨਾਂ ਨੇ ਬਹੁਤ ਜ਼ਿਆਦਾ ਕਾਨੂੰਨਾਂ 'ਚ ਤਬਦੀਲੀਆਂ ਲਿਆਤੀਆਂ ਆ, ਪੁਲਿਸ ਨੂੰ ਬਹੁਤ ਜ਼ਿਆਦਾ ਅਧਿਕਾਰ ਦੇ ਦਿੱਤੇ ਆ। ਜਿਸ ਤਰ੍ਹਾਂ ਪਹਿਲਾਂ ਜੇ ਕੋਈ ਗੱਲਬਾਤ ਹੁੰਦੀ ਸੀ, ਪੁਲਿਸ ਕਿਸੇ ਨੂੰ ਅਰੈਸਟ ਕਰਦੀ ਸੀ, ਜੇ ਕੋਈ ਜਿੱਦਾਂ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਤੇ ਇਹਨਾਂ ਨੂੰ ਕਿਸੇ ਤੇ ਕੋਈ ਮਿਲਦੀ ਸੀ ਕੋਈ ਪ੍ਰੋਬਲਮ ਤਾਂ ਘੱਟੋ ਘੱਟ ਸੱਤ ਬਵੰਜਾ ਕਰਦੇ ਸੀ। ਹੁਣ ਤਾਂ ਇਹਨਾਂ ਨੂੰ ਅਧਿਕਾਰ ਇਹ ਦੇ ਦਿੱਤਾ ਵੀ ਐਸ ਐਚ ਓ ਚੌਵੀ ਘੰਟੇ ਵਾਸਤੇ ਕੋਈ ਲਿਖਾ ਪੜ੍ਹੀ ਨਹੀਂ, ਕੋਈ ਕੁਛ ਨਹੀਂ, ਅੰਦਰ ਬਿਠਾ ਸਕਦਾ ਆ। ਤੇ ਜਿੱਦਾਂ ਪਹਿਲਾਂ ਪੁਲਿਸ ਰਿਮਾਂਡ ਹੁੰਦਾ ਸੀ ਤੇ ਦੁਬਾਰਾ ਰਿਮਾਂਡ ਨਹੀਂ ਸੀ ਮਿਲਦਾ, ਹੁਣ ਚਾਲੀ ਦਿਨ ਤੱਕ ਦੁਬਾਰਾ ਫੇਰ ਪੁਲਿਸ ਰਿਮਾਂਡ ਲੈ ਸਕਦੀ ਆ। ਜੇ ਬੰਦੇ ਦਾ ਕੋਈ ਟੌਰਚਰ ਕੀਤਾ, ਥਰਡ ਡਿਗਰੀ ਟੌਰਚਰ ਕੀਤਾ, ਉਹ ਬੰਦਾ ਡਰਦਾ ਆਪਣਾ ਕੋਈ ਡਾਕਟਰੀ ਜਾਂ ਮੁਆਇਨਾ ਹੀ ਨਹੀਂ ਕਰਾਊਗਾ ਕਿ ਦੁਬਾਰਾ ਫੇਰ ਨਾ ਕਿਤੇ ਮੇਰਾ ਪੁਲਿਸ ਰਿਮਾਂਡ ਲੈ ਲਵੇ, ਕੁਛ ਹੋਰ ਨਾ ਪਾ ਲਵੇ। ਤੇ ਬਹੁਤ ਜ਼ਿਆਦਾ ਇੱਦਾਂ ਤਬਦੀਲੀਆਂ, ਜਿੱਦਾਂ ਧਾਰਾ ਤਿੰਨ ਸੌ ਸਤੱਤਰ ਸੀ ਉਹ ਖਤਮ ਹੀ ਕਰਤੀ ਆ। ਤੇ ਹੋਰ ਬਹੁਤ ਇਹਦੇ 'ਚ ਇਹਦੇ ਪੁਲਿਸ ਨੂੰ ਬਹੁਤ ਜ਼ਿਆਦਾ ਅਧਿਕਾਰ ਦਿੱਤੇ ਆ ਸੈਂਟਰ ਸਰਕਾਰ ਨੇ। ਇੱਕ ਪੁਲਿਸ ਸਟੇਟ ਬਣ ਜਾਣਾ ਆ। ਪਹਿਲੇ ਆਪਾਂ ਨੂੰ ਪਤਾ ਆ ਆਮ ਲੋਕਾਂ ਨਾਲ ਕਿੰਨੀਆਂ ਵਧੀਕੀਆਂ ਹੁੰਦੀਆਂ, ਤੇ ਜੇ ਕਿਸੇ ਨੇ ਇਨਸਾਫ ਲੈਣਾ ਹੋਵੇ ਤਾਂ ਕਿੰਨੀ ਮਤਲਬ ਕਰਨਾ ਪੈਂਦਾ। ਹੁਣ ਤਾਂ ਦੇ ਹਾਲਾਤ ਕੀ ਹੋਣਗੇ।
ਤੇ ਇਹ ਤੁਸੀਂ ਕਾਪੀਆਂ ਜਿਹੜੀਆਂ ਸੰਵਿਧਾਨ ਦੀਆਂ ਫੂਕੀਆਂ, ਤੇ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਜੀ, ਇਹ ਕਾਨੂੰਨ ਰੱਦ ਹੋਣੇ ਚਾਹੀਦੇ ਆ ਜੀ। ਮਤਲਬ ਇੱਥੇ ਤੱਕ ਅਨਲਾਫੁਲ ਐਕਟੀਵਿਟੀ ਇੱਕ ਜਿਹੜਾ ਦੇਸ਼ ਵਿਰੋਧੀ ਜਾਂ ਗਤੀਵਿਧੀ ਉਹਤੇ ਲੱਗਦੀ ਸੀ, ਇਹਨਾਂ ਨੂੰ ਕੋਰਟ 'ਚ ਹੀ ਪਾ ਦਿੱਤੀ ਆ ਉਹ ਵੀ।
ਜੀ।
ਮਤਲਬ ਜੇ ਹੁਣ ਪੁਲਿਸ ਕਸਟਡੀ 'ਚ ਕਿਸੇ ਦਾ ਮਰਡਰ ਹੋ ਜਾਂਦਾ ਹੈ, ਪਹਿਲਾਂ ਜੁਡੀਸ਼ਰੀ ਮਤਲਬ ਜਾਂਚ ਹੁੰਦੀ ਸੀ, ਹੁਣ ਕਹਿੰਦੇ ਪੁਲਿਸ ਹੀ ਇਨਕੁਆਇਰੀ ਕਰੋ। ਮਤਲਬ ਕਿਸੇ ਪਾਸੇ ਨੂੰ ਵੀ ਆਮ ਲੋਕਾਂ ਦੇ ਹੱਕ 'ਚ ਨਹੀਂ ਹੈਗਾ। ਆਮ ਲੋਕਾਂ ਤੇ ਆਉਣ ਵਾਲੇ ਟਾਈਮ 'ਚ ਪਤਾ ਲੱਗਣਾ ਕਿੰਨਾ ਮਾਰੂ ਕਾਨੂੰਨ ਆ, ਕਿੰਨੇ ਧੱਕੇ ਹੋਣੇ ਆ। ਜੋ ਪੁਲਿਸ ਚਾਹੂਗੀ ਉਹ ਹੋਇਆ ਕਰਨਾ। ਪੁਲਿਸ ਨੂੰ ਗਾਹਾਂ ਸਿਆਸੀ ਲੋਕ ਜਿੱਦਾਂ ਚਲਾਉਂਦੇ ਆ ਉੱਦਾਂ ਕਰਦੇ ਆ। ਪੁਲਿਸ ਵੀ ਇਹਨਾਂ ਨੇ ਸ਼ਿਕੰਜੇ 'ਚ ਫਸਾਈ ਹੋਈ ਆ ਬਹੁਤ ਇਹਨਾਂ ਤਰੀਕੇ ਨਾਲ। ਤੇ ਸਾਡੀ ਤਾਂ ਇਹੀ ਮੰਗ ਆ ਵੀ ਇਹ ਕਾਨੂੰਨ ਰੱਦ ਹੋਣੇ ਚਾਹੀਦੇ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਸਾਰੇ ਜਿੰਨੇ ਵੀ ਅੱਜ ਪ੍ਰਦਰਸ਼ਨ ਕਰ ਕਰ ਰਹੇ ਆ ਮੇਰੇ ਜ਼ਿਮੀਂਦਾਰ ਭਰਾ ਤੇ ਇਲਾਕਾ ਨਿਵਾਸੀ, ਸਾਰਿਆਂ ਦਾ ਬਹੁਤ ਧੰਨਵਾਦ। ਸੋ ਅਸੀਂ ਦੱਸਦੇ ਹਾਂ ਕਿ ਜਿਹੜੇ ਸੈਂਟਰ ਸਰਕਾਰ ਵੱਲੋਂ ਨਵੇਂ ਕਾਨੂੰਨ ਜਿਹੜੇ ਲੋਕ ਮਾਰੂ ਨੇ, ਉਹ ਸਾ- ਸਾਰੀ ਪਬਲਿਕ ਤੇ ਸਾਰੇ ਭਾਰਤ ਦੇ ਲੋਕਾਂ ਤੇ ਥੋਪੇ ਗਏ ਹਨ। ਉਹ ਪੰਦਰਾਂ ਅਗਸਤ ਦੇ ਅੱਜ ਦਿਹਾੜੇ ਤੇ ਅਸੀਂ ਉਹਨਾਂ ਨੂੰ ਯਾਦ ਕਰਾਇਆ ਕਿ ਸਾਰੇ ਲੋਕ ਮਾਰੂ ਨੇ। ਇਹ ਇੱਕ ਸੌ ਦੋ ਪੰਨਿਆਂ ਜਿਹੜੇ ਇੱਕ ਸੌ ਦੋ ਪੰਨੇ ਨੇ ਸਾਰੇ, ਉਹ ਬੜੇ ਬੈਠ ਕੇ ਪੜ੍ਹਨੇ ਵਾਲੇ ਨੇ, ਬੜੇ ਆਮ ਲੋਕਾਂ ਦੇ ਜਿਹੜੇ ਨਹੀਂ ਪੜ੍ਹੇ ਜਾ ਸਕਣਗੇ, ਨਾ ਉਹਨਾਂ ਦੇ ਪਕੜ ਦੇ ਵਿੱਚ ਨੇ। ਵਕੀਲ ਸਾਹਿਬਾਨ ਵੀ ਇਹਦੇ ਵਿੱਚ ਬਹੁਤ ਉਲਝਣ ਦੇ ਵਿੱਚ ਨੇ। ਸੋ ਆਮ ਪਬਲਿਕ ਨੂੰ ਸੈਂਟਰ ਸਰਕਾਰ ਵੱਲੋਂ ਪਕੜ 'ਚ ਰੱਖਣ ਲਈ ਪੁਲਿਸ ਨੂੰ ਜ਼ਿਆਦਾ ਅਧਿਕਾਰ ਦਿੱਤੇ ਗਏ ਹਨ। ਸੋ ਅੱਜ ਸਾਰੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਗੈਰ ਰਾਜਨੀਤਿਕ ਮੋਰਚੇ ਵੱਲੋਂ ਸੋ ਅੱਜ ਪੰਦਰਾਂ ਅਗਸਤ ਦੇ ਦਿਹਾੜੇ ਤੇ ਅਸੀਂ ਇਸ ਕਾਲੇ ਕਾਨੂੰਨਾਂ ਦਾ, ਗੈਰ ਕਾਨੂੰਨੀ ਜੋ ਲੋਕ ਮਾਰੂ ਨੇ, ਸਿੱਧ ਹੋ ਰਹੇ ਨੇ, ਸਿੱਧ ਨੇ, ਸੋ ਇਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਵੀ ਵਿਰੋਧ ਜਾਰੀ ਰੱਖਾਂਗੇ।
ਇਹ ਮਾਰਚ ਕਿੱਥੇ ਤੇ ਕਿੱਥੇ ਤੱਕ ਹੋ ਕੇ ਜਾਵੇਗਾ ਜੀ?
ਇਹ ਮਾਰਚ ਅੱਜ ਸ੍ਰੀ ਚਮਕੌਰ ਸਾਹਿਬ ਦੇ ਸਟੇਡੀਅਮ ਤੋਂ ਅਸੀਂ ਜਿਹੜਾ ਆਰੰਭਿਆ, ਸਾਰਾ ਇਲਾਕਾ ਨਿਵਾਸੀ ਤੇ ਕਿਸਾਨ ਜਥੇਬੰਦੀਆਂ ਨਾਲ ਨੇ, ਬਾਜ਼ਾਰ 'ਚ ਹੁੰਦੇ ਹੋਏ ਦੁਬਾਰਾ ਰਾਉਂਡ ਲੈ ਕੇ ਹੀ ਸਟੇਡੀਅਮ ਦੇ ਵਿੱਚ ਜਿਹੜੀ ਇਹਦੀ ਸਮਾਪਤੀ ਕੀਤੀ ਜਾਵੇ।
ਠੀਕ ਹੈ। ਇਹ ਸਨ ਵੱਡੀ ਗਿਣਤੀ ਵਿੱਚ ਟਰੈਕਟਰ ਮਾਰਚ ਜੋ ਕਿ ਕਿਸਾਨਾਂ ਵੱਲੋਂ ਕੱਢਿਆ ਜਾ ਰਿਹਾ। ਭਾਰਤੀ ਕਿਸਾਨ ਯੂਨੀਅਨ ਖੋਸਾ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੇ ਸਹਿਯੋਗ ਨਾਲ ਵੱਡੀ ਗਿਣਤੀ ਵਿੱਚ ਟਰੈਕਟਰ ਜੋ ਕਿ ਇਹਨਾਂ ਵੱਲੋਂ ਦੇਖ ਸਕਦੇ ਹੋ ਕਾਪੀਆਂ ਨੂੰ ਫੂਕਿਆ ਗਿਆ, ਸੰਵਿਧਾਨ ਜੋ ਕਿ ਕੇਂਦਰ ਸਰਕਾਰ ਵੱਲੋਂ ਕਾਨੂੰਨ ਬਣਾਇਆ ਗਿਆ। ਹਾਂਜੀ ਬਾਈ ਜੀ।
ਕੋਈ ਵੀ ਤੰਤਰ ਜਦੋਂ ਕਿਸੇ ਲੋਕਾਂ ਦੇ ਉੱਤੇ ਕੋਈ ਕਾਨੂੰਨ ਪਾਸ ਕਰਦਾ ਹੈ, ਉਹਦੇ 'ਚ ਦੋ ਗੱਲਾਂ ਹੁੰਦੀਆਂ, ਇੱਕ ਤੇ ਲੋਕ ਇਸ ਤੰਤਰ ਤੋਂ ਖੁਸ਼ ਹਨ ਕਿ ਨਹੀਂ ਖੁਸ਼। ਇਹ ਜਦੋਂ ਸਰਕਾਰ ਜਾਂ ਸਿਸਟਮ ਕਰਪਟ ਹੋ ਜਾਵੇ, ਉਹ ਉਨਾ ਹੀ ਜ਼ਿਆਦਾ ਜ਼ੁਲਮੀ ਹੋ ਜਾਂਦਾ ਹੈ, ਤੇ ਜਦੋਂ ਸਿਸਟਮ ਜ਼ੁਲਮੀ ਹੋ ਜਾਵੇ ਤਾਂ ਜਿਹੜੀ ਲੋਕਾਂ ਦੀ ਦੱਬੀ ਹੋਈ ਆਵਾਜ਼ ਹੈ ਉਹ ਉੱਭਰ ਕੇ ਸਾਹਮਣੇ ਆਉਂਦੀ ਹੈ। ਪਿਛਲੇ ਸਮਿਆਂ ਨਾਲੋਂ ਜਿਹੜਾ ਹੁਣ ਤਾਂ ਲੋਕਾਂ ਦਾ ਰੋਹ ਆ, ਲੋਕਾਂ ਦਾ ਜਿਹੜਾ ਸਰਕਾਰ ਦੇ ਖਿਲਾਫ ਜਿਹੜਾ ਰੋਹ ਆ, ਉਹ ਜ਼ਿਆਦਾ ਵੱਧਵੇਂ ਰੂਪ ਵਿੱਚ ਜ਼ਾਹਰ ਹੋ ਰਿਹਾ। ਇਹਦਾ ਇਹੀ ਹੈ ਵੀ ਜਿਵੇਂ ਸਰਕਾਰ ਹੁੰਦੀ ਹੈ ਜਾਂ ਤੰਤਰ ਹੁੰਦਾ, ਕੋਈ ਵੀ ਦੇਸ਼ ਨੂੰ ਚਲਾਉਣ ਵਾਲਾ ਸਿਸਟਮ ਹੁੰਦਾ, ਉਹ ਲੋਕਾਂ ਨੂੰ ਹਮੇਸ਼ਾ ਡਰਾ ਧਮਕਾ ਕੇ ਰੱਖਣਾ ਚਾਹੁੰਦਾ ਹੁੰਦਾ। ਪਰ ਇਹ ਇਹਦੇ ਤੋਂ ਇਹ ਵੀ ਨਹੀਂ ਅੰਦਾਜ਼ਾ ਲਾਉਣਾ ਚਾਹੀਦਾ ਵੀ ਜਿਹੜੇ ਲੋਕ ਉੱਠ ਕੇ ਨਹੀਂ ਆ ਰਹੇ ਕਿ ਉਹ ਇਹਦੇ ਵਿਰੋਧ 'ਚ ਨਹੀਂ ਹੈਗੇ। ਜ਼ਿਆਦੇ ਲੋਕ ਇਸ ਚੀਜ਼ ਤੋਂ ਡਰਦੇ ਹੁੰਦੇ ਆ ਤੇ ਉਹ ਨਾ ਡਰਨ ਵਾਲਿਆਂ ਦੀ ਗਿਣਤੀ ਹਮੇਸ਼ਾ ਕਿਸਾਨ ਮੋਰਚੇ ਤੋਂ ਬਾਅਦ ਇਹ ਜਿਹੜੀ ਗਿਣਤੀ ਆ ਵਧੀ ਹੈ। ਤੁਸੀਂ ਵੀ ਦੇਖਿਆ ਹੋਣਾ ਕਿ ਲੋਕਾਂ ਦੇ ਵਿੱਚ ਜਿਹੜਾ ਰੋਹ ਉਹ ਵੱਧਦਾ ਹੈ। ਜਿਵੇਂ ਜਿਵੇਂ ਸਿਸਟਮ ਕਰਪਟ ਹੋਊਗਾ, ਜਿਵੇਂ ਜਿਵੇਂ ਸਟੇਟ ਜ਼ੁਲਮੀ ਹੋਊਗੀ, ਉਸੇ ਤਰ੍ਹਾਂ ਉੱਭਰ ਕੇ ਜਿਹੜੇ ਲੋਕ ਹੈ ਇਸ ਦੇ ਖਿਲਾਫ ਸਾਹਮਣੇ ਆਉਣਗੇ। ਸੋ ਇਹ ਅੱਜ ਚਮਕੌਰ ਸਾਹਿਬ ਦੇ ਵਿੱਚ ਮਾਰਚ ਨਿਕਲਿਆ ਗਿਆ ਤੇ ਬਹੁਤ
ਠੀਕ ਹੈ। ਇਹ ਸਨ ਦੇਖ ਸਕਦੇ ਹੋ ਤੁਸੀਂ ਟਰੈਕਟਰ ਤੇ ਮਾਰਚ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਬਣਾਏ ਕਾਨੂੰਨਾਂ ਨੂੰ ਰੱਦ ਕਰਨ ਦੇ ਲਈ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹ ਟਰੈਕਟਰ ਮਾਰਚ ਨਵੇਂ ਆਏ ਲੋਕ ਮਾਰੂ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਕੱਢਿਆ ਜਾ ਰਿਹਾ ਹੈ, ਜਿੱਥੇ ਕਿ ਟਰੈਕਟਰਾਂ ਤੇ ਵੱਖ-ਵੱਖ ਆਗੂ ਪਹੁੰਚੇ ਹੋਏ ਨੇ ਤੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਕਿਸਾਨ ਵੱਖ-ਵੱਖ ਟਰੈਕਟਰ ਲੈ ਕੇ ਇਸ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਨਾਅਰੇਬਾਜ਼ੀ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਟਰੈਕਟਰ ਵੱਡੀ ਗਿਣਤੀ ਵਿੱਚ ਟਰੈਕਟਰਾਂ ਦਾ ਕਾਫਲਾ ਇਸ ਉਹਦੇ ਵਿੱਚ ਸ਼ਾਮਲ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਇਹ ਟਰੈਕਟਰ ਮਾਰਚ ਦੇ ਵਿੱਚ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਇਹ ਟਰੈਕਟਰ ਜੋ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਟਰੈਕਟਰ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵਿੱਚ ਨੌਜਵਾਨ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ ਮੇਨ ਬਾਜ਼ਾਰ ਨੂੰ। ਇਸ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਇਹਨਾਂ ਨੇ ਰੋਸ ਮਾਰਚ ਕੀਤਾ ਜਾ ਰਿਹਾ, ਜੋ ਕਿ ਕੇਂਦਰ ਸਰਕਾਰ ਦੇ ਵਿਰੋਧ ਵਿੱਚ ਅੱਜ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਦੇ ਮੌਕੇ ਤੇ ਇਹ ਕੇਂਦਰ ਸਰਕਾਰ ਵੱਲੋਂ ਬਣਾਏ ਕਾਨੂੰਨਾਂ ਦੇ ਜੋ ਧਾਰਾਵਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਹੋਈਆਂ, ਉਸ ਦੇ ਵਿਰੋਧ ਵਿੱਚ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਸ਼ਾਮਲ ਨੇ, ਜਿਨ੍ਹਾਂ ਵੱਲੋਂ ਇਹ ਕਾਪੀਆਂ ਨੂੰ ਫੂਕਿਆ ਗਿਆ। ਦੇਖ ਸਕਦੇ ਹੋ, ਇਹ ਕਾਲੇ ਕਾਨੂੰਨ ਜੋ ਉਹਨੇ ਨੇ ਫੂਕੇ ਨੇ। ਨੌਜਵਾਨ ਟਰੈਕਟਰ ਲੈ ਕੇ ਇਸ ਕਾਫਲੇ ਦੇ ਵਿੱਚ ਸ਼ਾਮਲ ਨੇ। ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਵੱਖ-ਵੱਖ ਆਗੂ ਹਨ, ਜਿਨ੍ਹਾਂ ਵੱਲੋਂ ਇਸ ਕੇਂਦਰ ਸਰਕਾਰ ਵੱਲੋਂ ਬਣਾਏ ਕਾਨੂੰਨਾਂ ਦੇ ਵਿਰੋਧ ਵਿੱਚ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਨੂੰ ਹੁੰਦਾ ਹੋਇਆ ਇਹ ਸ਼ਹਿਰ ਦੇ ਵੱਖ-ਵੱਖ ਥਾਵਾਂ ਨੂੰ ਹੁੰਦਾ ਹੋਇਆ ਵਾਪਸ ਖਾਲਸਾ ਖੇਡ ਸਟੇਡੀਅਮ ਚਮਕੌਰ ਸਾਹਿਬ ਦੇ ਵਿੱਚ ਸਮਾਪਤ ਹੋਵੇਗਾ, ਜੋ ਕਿ ਇਹ ਕੇਂਦਰ ਸਰਕਾਰ ਦੇ ਵਿੱਚ ਕਈ ਵੱਡੀ ਗਿਣਤੀ ਵਿੱਚ ਟਰੈਕਟਰ ਜੋ ਕਿ ਕਾਫਲੇ ਦੇ ਵਿੱਚ ਸ਼ਾਮਲ ਨੇ। ਟਰੈਕਟਰ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਟਰੈਕਟਰ ਨੇ ਤੇ ਨਾਲ ਹੀ ਇਸ ਟਰੈਕਟਰ ਦੇ ਵਿੱਚ, ਇਸ ਕਾਫਲੇ ਦੇ ਵਿੱਚ ਸ਼ਾਮਲ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪ੍ਰਬੰਧ ਕੀਤੇ ਹੋਏ ਨੇ। ਉਹਨਾਂ ਵੱਲੋਂ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਨੌਜਵਾਨ ਵੱਖ-ਵੱਖ ਟਰੈਕਟਰ ਲੈ ਕੇ ਸ਼ਾਮਲ ਹੋਏ ਹੋਏ ਨੇ, ਜਿਸ ਦੇ ਵਿੱਚ ਦੇਖ ਸਕਦੇ ਹੋ। ਉਹ ਚੱਲ ਯਾਰ ਬਾਈ, ਚੱਲ ਚੱਲ ਆਏ ਨਾ, ਕਾਫਲਾ ਨਾ ਰੋਕੋ। ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਨੇ, ਜਿਨ੍ਹਾਂ ਵੱਲੋਂ ਇਸ ਕਾਫਲੇ ਦੇ ਵਿੱਚ ਸ਼ਾਮਲ ਨੇ। ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਨੌਜਵਾਨ ਵੱਖ-ਵੱਖ ਪਿੰਡਾਂ ਤੋਂ ਟਰੈਕਟਰ ਲੈ ਕੇ ਇਸ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਹੋਏ ਹੋਏ ਨੇ। ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਇਹ ਨੌਜਵਾਨ ਜੁਝਾਰ ਸਿੰਘ, ਜੋ ਕਿ ਗਦਰਾਮ ਕਲਾਂ ਸੂਬਾ ਮੀਤ ਪ੍ਰਧਾਨ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਟਰੈਕਟਰ ਮਾਰਚ ਵੱਖ-ਵੱਖ ਸਥਾਨਾਂ ਨੂੰ ਹੋਇਆ ਆਉਂਦਾ ਹੋਇਆ ਚਮਕੌਰ ਸਾਹਿਬ ਆਰੰਭ ਕੀਤਾ ਗਿਆ, ਜਿਸ ਦੇ ਤਹਿਤ ਇਹਨਾਂ ਵੱਲੋਂ ਟਰੈਕਟਰ ਮਾਰਚ ਵੱਡੀ ਗਿਣਤੀ ਦੇ ਵਿੱਚ, ਲਾਈਵ ਤਸਵੀਰਾਂ, ਵੱਡੀ ਗਿਣਤੀ ਵਿੱਚ ਟਰੈਕਟਰ ਇਸ ਸ਼ਾਮਲ ਹੈ, ਜਿਨ੍ਹਾਂ ਵੱਲੋਂ ਇਸ ਸੰਵਿਧਾਨ ਦੀਆਂ ਕਾਪੀਆਂ ਨੂੰ ਫੂਕਿਆ ਗਿਆ। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਜੋ ਮੇਨ ਰੋਡ ਤੇ ਚੌਂਕ ਹੈ, ਘੋੜੇ ਵਾਲਾ ਚੌਂਕ, ਦੇਖ ਸਕਦੇ ਹੋ ਜਿੱਥੇ ਚਮਕੌਰ ਸਾਹਿਬ ਦੀ ਐਂਟਰੀ ਹੈ। ਟਰੈਕਟਰ ਵੱਖ-ਵੱਖ ਪਿੰਡਾਂ ਤੋਂ ਵੱਡੇ ਕਾਫਲੇ ਦੇ ਰੂਪ ਵਿੱਚ ਇਹ ਟਰੈਕਟਰ ਕਾਫਲਾ ਜੋ ਕਿ ਟਰੈਕਟਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਇਸ ਕਾਫਲੇ ਦੇ ਵਿੱਚ ਸ਼ਾਮਲ ਹੈ। ਦਰਜਨਾਂ ਦੇ ਕਰੀਬ, ਕਈ ਦਰਜਨ ਦੇ ਕਰੀਬ ਟਰੈਕਟਰ ਇਸ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਹੋਏ ਹੋਏ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਆਗੂ ਜੁਝਾਰ ਸਿੰਘ ਗਦਰਾਮ ਸੂਬਾ ਮੀਤ ਪ੍ਰਧਾਨ ਤੇ ਜਸਵਿੰਦਰ ਸਿੰਘ ਜੱਸਾ ਗਦਰਾਮ ਜ਼ਿਲ੍ਹਾ ਪ੍ਰਧਾਨ ਤੇ ਵੱਖ-ਵੱਖ ਪਿੰਡਾਂ ਤੋਂ ਟਰੈਕਟਰ ਲੈ ਕੇ ਪਹੁੰਚੇ ਹੋਏ ਕਿਸਾਨ, ਜਿਨ੍ਹਾਂ ਵੱਲੋਂ ਆਪਣੇ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਵੱਖ-ਵੱਖ ਪਿੰਡਾਂ ਦੇ ਕਿਸਾਨ ਰਾਜੂ ਜੀ, ਲਾਈਵ ਤਸਵੀਰਾਂ, ਵੱਡੀ ਗਿਣਤੀ ਵਿੱਚ ਟਰੈਕਟਰ ਜੋ ਇਸ ਕਾਫਲੇ ਦੇ ਵਿੱਚ ਪਹੁੰਚੇ ਹੋਏ ਨੇ।
ਟਰੈਕਟਰਾਂ ਤੇ ਬਹੁਤ ਉਹਦੇ ਗੱਲ ਕੱਢ ਰਹੇ ਨੇ ਟਰੈਕਟਰ ਮਾਰਚ। ਲਾਈਵ ਤਸਵੀਰਾਂ ਦੇਖ ਸਕਦੇ ਹੋ। ਕਾਫਲੇ ਦੇ ਵਿੱਚ ਪਹੁੰਚੇ ਹੋਏ ਨੇ ਟਰੈਕਟਰ। ਇਹਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਇਹ ਟਰੈਕਟਰ ਮਾਰਚ ਕੱਢਿਆ। Daily news Chamkaur Sahib ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਹਾਜ਼ਰ ਹੈ। ਢਿੱਲੋਂ ਵੱਲੋਂ ਇਹ ਕਾਪੀਆਂ ਫੂਕੀਆਂ ਗਈਆਂ। ਲਾਈਵ ਤਸਵੀਰਾਂ Daily news Chamkaur Sahib ਤੋਂ।